ਪੁੰਛ ਗੁਰੂ ਘਰ ਤੇ ਹੋਏ ਅਟੈਕ ਜਿਹੜਾ ਹੈ, ਜਿਹੜੀ ਸ਼ੈਲਿੰਗ ਹੋਈ ਹੈ, ਉਹਨੂੰ ਲੈ ਕੇ ਬਹੁਤ ਸਾਰੀਆਂ ਅਫਵਾਹਾਂ, ਬਹੁਤ ਸਾਰੀਆਂ ਖਬਰਾਂ ਆ ਰਹੀਆਂ। ਹੁਣੇ-ਹੁਣੇ ਮੇਰੀ ਪੁੰਛ ਦੇ ਗੁਰੂ ਘਰ ਦੇ ਪ੍ਰਧਾਨ ਦੇ ਨਾਲ ਗੱਲਬਾਤ ਹੋਈ ਹੈ, ਮੈਂ ਉਹਨਾਂ ਦਾ ਇੰਟਰਵਿਊ ਵੀ ਕੀਤਾ ਹੈ। ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਪੁੰਛ ਦੇ ਵਿੱਚ ਦੇਰ ਰਾਤ ਤੋਂ ਸ਼ੈਲਿੰਗ ਸ਼ੁਰੂ ਹੋਈ, 1 ਵੱਜ ਕੇ 10-15 ਮਿੰਟ, ਯਾਨੀ ਕਿ ਜਿਵੇਂ ਹੀ ਅਟੈਕ ਹੁੰਦਾ ਹੈ ਪਾਕਿਸਤਾਨ ਦੇ ਵਿੱਚ ਅੱਤਵਾਦੀ ਟਿਕਾਣਿਆਂ ਤੇ, ਉਸ ਤੋਂ ਬਾਅਦ ਪਾਕਿਸਤਾਨ ਦੀ ਆਰਮੀ ਦੇ ਵੱਲੋਂ ਸ਼ੈਲਿੰਗ ਸ਼ੁਰੂ ਕਰ ਦਿੱਤੀ ਗਈ ਸੀ। ਪੁੰਛ ਸ਼ਹਿਰ ਦੇ ਵਿੱਚ ਸ਼ੈਲਿੰਗ ਹੁੰਦੀ ਹੈ, ਮਸਜਿਦ ਦੇ ਉੱਤੇ, ਗੀਤਾ ਭਵਨ ਦੇ ਉੱਤੇ ਤੇ ਗੁਰਦੁਆਰੇ ਦੇ ਉੱਤੇ ਵੀ ਇਹ ਸ਼ੈਲਿੰਗ ਹੁੰਦੀ ਹੈ। ਤਾਂ ਇਹਦੇ ਵਿੱਚ ਗੁਰੂ ਘਰ ਦੇ ਵਿੱਚ ਹੋਈ ਸ਼ੈਲਿੰਗ ਦੇ ਵਿੱਚ ਗੁਰੂ ਘਰ ਦੇ ਦਰਵਾਜ਼ੇ ਤੇ ਖਿੜਕੀਆਂ ਨੂੰ ਨੁਕਸਾਨ ਪਹੁੰਚਿਆ ਹੈ। ਤਿੰਨ ਸਿੱਖਾਂ ਦੀ ਮੌਤ ਦੀ ਹੁਣ ਤੱਕ ਖਬਰ ਆ ਰਹੀ ਹੈ, ਪਰ ਇਹਨਾਂ ਦੀ ਮੌਤ ਗੁਰਦੁਆਰੇ ਦੇ ਅੰਦਰ ਨਹੀਂ ਹੋਈ, ਕਿਉਂਕਿ ਗੁਰੂ ਘਰ ਦੇ ਉੱਤੇ ਸ਼ੈਲਿੰਗ ਹੋਈ ਔਰ ਰਾਗੀ ਸਿੰਘ, ਜਿਨ੍ਹਾਂ ਦੀ ਇਹ ਗੱਲ ਆ ਰਹੀ ਹੈ ਕਿ ਰਾਗੀ ਸਿੰਘ ਦੀ ਮੌਤ ਹੋਈ ਹੈ, ਬਿਲਕੁਲ ਠੀਕ ਖਬਰ ਹੈ ਕਿ ਰਾਗੀ ਸਿੰਘ ਦੀ ਮੌਤ ਹੋਈ ਹੈ। ਸਾਈਡ ਤੇ ਤਬਲੇ ਤੇ ਬੈਠਦੇ ਸੀਗੇ, ਪਰ ਉਹ ਗੁਰੂ ਘਰ ਤੋਂ ਆਪਣੇ ਘਰ ਪਹੁੰਚਦੇ ਹੈ। ਜਦੋਂ ਘਰ ਜਾਂਦੇ ਹੈ, ਕਿਉਂਕਿ ਪ੍ਰਧਾਨ ਔਰ ਉਹ ਰਾਗੀ ਸਿੰਘ ਇਕੱਠੇ ਹੀ ਗੁਰੂ ਘਰ ਤੋਂ ਨਿਕਲਦੇ ਆ। ਇਹ ਜਿਸ ਤਰ੍ਹਾਂ ਪ੍ਰਧਾਨ ਨੇ ਸਾਨੂੰ ਦੱਸਿਆ, ਅਸੀਂ ਤੁਹਾਨੂੰ ਉਹ ਜਾਣਕਾਰੀ ਦੇ ਰਹੇ ਹਾਂ। ਨਿਕਲਣ ਤੋਂ ਬਾਅਦ ਉਹ ਘਰ ਪਹੁੰਚਦੇ ਆ, ਘਰ ਬਿਲਕੁਲ ਨੇੜੇ-ਨੇੜੇ ਸੀਗਾ। ਰਾਗੀ ਸਿੰਘ ਜਿਹੜੇ ਨੇ ਉਹ ਆਪਣੇ ਘਰ ਪਹੁੰਚਦੇ ਆ ਤਾਂ ਤਕਰੀਬਨ 5 ਮਿੰਟ ਬਾਅਦ ਹੀ ਸ਼ੈਲਿੰਗ ਦੇ ਵਿੱਚ ਉਹਨਾਂ ਦੇ ਘਰ ਦੇ ਉੱਤੇ ਨੁਕਸਾਨ ਹੁੰਦਾ ਤੇ ਉਸ ਨੁਕਸਾਨ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਹਦੇ ਨਾਲ ਹੀ ਇੱਕ ਹੋਰ ਗੁਰੂ ਘਰ ਦੇ ਸੇਵਾਦਾਰ ਦੀ ਵੀ ਮੌਤ ਹੋਈ ਹੈ। ਟੋਟਲ ਤਿੰਨ ਸਿੱਖਾਂ ਦੀ ਇਸ ਜਿਹੜੀ ਸ਼ੈਲਿੰਗ ਹੈ ਉਹਦੇ ਵਿੱਚ ਮੌਤ ਹੋਈ ਹੈ। ਤਾਂ ਖਬਰ ਸੱਚੀ ਹੈ ਕਿ ਰਾਗੀ ਸਿੰਘ ਦੀ ਮੌਤ ਹੋਈ ਹੈ, ਪਰ ਰਾਗੀ ਸਿੰਘ ਦੀ ਮੌਤ ਗੁਰੂ ਘਰ ਦੇ ਅੰਦਰ ਨਹੀਂ ਹੋਈ, ਕਿਉਂਕਿ WhatsApp ਦੇ ਉੱਤੇ ਵਾਇਰਲ ਹੋ ਰਿਹਾ ਕਿ ਕੀਰਤਨ ਕਰਦੇ ਹੋਏ ਰਾਗੀ ਸਿੰਘ ਦੀ ਮੌਤ ਹੋਈ ਹੈ। ਤਾਂ ਕੀਰਤਨ ਕਰਦੇ ਹੋਏ ਰਾਗੀ ਸਿੰਘ ਦੀ ਮੌਤ ਨਹੀਂ ਹੋਈ। ਉਹ ਗੁਰੂ ਘਰ ਤੋਂ ਆਪਣੇ ਘਰ ਪਹੁੰਚਦੇ ਸੀ। ਘਰ ਪਹੁੰਚਣ ਤੋਂ ਬਾਅਦ ਸ਼ੈਲਿੰਗ ਲਗਾਤਾਰ ਜਾਰੀ ਸੀ। ਸ਼ੈਲਿੰਗ ਦੇ ਵਿੱਚ ਨੁਕਸਾਨ ਹੁੰਦਾ ਔਰ ਉਹਨਾਂ ਦੀ ਇਸ ਦੇ ਵਿੱਚ ਮੌਤ ਹੋ ਜਾਂਦੀ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਸਜਿਦ ਔਰ ਗੀਤਾ ਭਵਨ ਦੇ ਉੱਤੇ ਵੀ ਸ਼ੈਲਿੰਗ ਹੋਈ ਹੈ, ਦੋਨੋਂ ਦੀਆਂ ਬਿਲਡਿੰਗਾਂ ਨੂੰ ਨੁਕਸਾਨ ਪਹੁੰਚਿਆ ਹੈ। ਪੁੰਛ ਦੇ ਵਿੱਚ ਹਸਪੀਟਲਸ ਅਲਰਟ ਤੇ ਨੇ। ਕੈਜੁਅਲਿਟੀਜ਼ ਕਿੰਨੀਆਂ ਨੇ, ਇਹਦੀ ਜਾਣਕਾਰੀ ਤਾਂ ਹਾਲੇ ਨਹੀਂ ਆਈ ਹੈ ਟੋਟਲ, ਪਰ ਪ੍ਰਧਾਨ ਦੇ ਕਹਿਣ ਦੇ ਮੁਤਾਬਿਕ ਤਿੰਨ ਸਿੱਖਾਂ ਦੀ ਹੁਣ ਤੱਕ ਦੀ ਮੌਤ ਹੋਈ ਹੈ। ਉਹਨਾਂ ਦਾ ਸੰਸਕਾਰ ਦੇ ਇੰਤਜ਼ਾਮ ਜਿਹੜੇ ਹੈ ਉਹ ਪ੍ਰਸ਼ਾਸਨ ਕਰ ਰਿਹਾ ਹੈ, ਜਿਵੇਂ ਪ੍ਰਧਾਨ ਜੀ ਨੇ ਦੱਸਿਆ। ਔਰ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਕਮਿਊਨਿਟੀ ਜਿਹੜੀ ਹੈ ਆਪਸ ਦੇ ਵਿੱਚ ਰਲ ਕੇ ਚੱਲ ਰਹੀ ਹੈ। ਹਿੰਦੂ, ਮੁਸਲਿਮ, ਸਿੱਖ ਵੀਰ ਰਲ ਕੇ ਇਸ ਮਾਹੌਲ ਦੇ ਵਿੱਚ ਇੱਕ ਦੂਜੇ ਦੇ ਨਾਲ ਖੜੇ ਨੇ। ਗੁਰੂ ਘਰਾਂ ਦੇ ਦਰਵਾਜ਼ੇ ਖੁੱਲੇ ਨੇ, ਲੰਗਰ ਦੀ ਵਿਵਸਥਾ ਕੀਤੀ ਗਈ ਹੈ। ਜੇ ਕੋਈ ਇੰਜਰਡ ਹੈ ਜਾਂ ਕਿਸੇ ਨੂੰ ਕੋਈ ਸਮੱਸਿਆ ਹੈ ਜਾਂ ਕੋਈ ਚਾਹੁੰਦਾ ਹੈ ਕਿ ਉਹ ਸ਼ੈਲਟਰ ਲੈਣਾ ਚਾਹੁੰਦਾ ਹੈ, ਤਾਂ ਭਾਵੇਂ ਗੀਤਾ ਭਵਨ ਹੋਵੇ, ਭਾਵੇਂ ਗੁਰੂ ਘਰ ਹੋਣ, ਉੱਥੇ ਕਿਹਾ ਗਿਆ ਹੈ ਕਿ ਉੱਥੇ ਇਹ ਸਹੂਲਤ ਜਿਹੜੀ ਦਿੱਤੀ ਜਾ ਰਹੀ ਹੈ। ਤਾਂ ਬਹੁਤ ਸਾਰੀ ਜਗ੍ਹਾ ਦੇ ਉੱਤੇ ਵੀਡੀਓਜ਼ ਔਰ ਫੋਟੋਜ਼ ਵਾਇਰਲ ਹੋ ਰਹੀਆਂ ਸੀਗੀਆਂ। ਕੁਝ ਫੋਟੋਜ਼ ਤੁਸੀਂ ਬਿਲਕੁਲ ਠੀਕ ਦੇਖ ਰਹੇ ਹੋ, ਜਿਹੜੀ ਗੁਰੂ ਘਰ ਦੀ ਫੋਟੋ ਤੁਹਾਨੂੰ ਨਜ਼ਰ ਆ ਰਹੀ ਹੈ ਜਾਂ ਜਿਹੜੀ ਇੱਕ ਹਸਪੀਟਲ ਦੀਆਂ ਵੀ ਫੋਟੋਜ਼ ਆ ਰਹੀਆਂ ਨੇ, ਖੂਨ ਨਾਲ ਲੱਥਪੱਥ ਲੋਕ ਨੇ, ਉਹ ਬਿਲਕੁਲ ਠੀਕ ਫੋਟੋਜ਼ ਆ ਰਹੀਆਂ। ਪਰ ਜਿਹੜੀ ਰਾਗੀ ਸਿੰਘ ਦੀ ਮੌਤ ਦੀ ਖਬਰ ਆ ਰਹੀ ਹੈ, ਉਹ ਗੁਰੂ ਘਰ ਦੇ ਅੰਦਰ ਨਹੀਂ ਹੋਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਿਆ। ਸੁਖਾਸਨ ਕਰਨ ਤੋਂ ਬਾਅਦ ਪ੍ਰਧਾਨ ਦੇ ਦੱਸਣ ਮੁਤਾਬਕ ਉਹ ਆਪਣੇ ਘਰਾਂ ਦੇ ਵਿੱਚ ਪਹੁੰਚੇ ਨੇ। ਸ਼ੈਲਿੰਗ ਹੁਣ ਕੁਝ ਦੇਰ ਤੋਂ ਬੰਦ ਜ਼ਰੂਰ ਹੈ, ਪਰ ਸਹਿਮ ਦਾ ਮਾਹੌਲ ਹੈ। ਕੁਝ ਲੋਕ ਪੁੰਛ ਛੱਡ ਕੇ ਬਾਹਰ ਜਾ ਰਹੇ ਨੇ, ਪਰ ਬਹੁਤ ਸਾਰੇ ਲੋਕ, ਤਕਰੀਬਨ 15 ਤੋਂ 20 ਹਜ਼ਾਰ ਦੀ ਸਿੱਖਾਂ ਦੀ ਵੀ ਆਬਾਦੀ ਹੈ ਪੁੰਛ ਦੇ ਵਿੱਚ, ਉਹ ਆਪਣੇ ਘਰਾਂ ਦੇ ਵਿੱਚ ਨੇ। ਔਰ ਸ਼ੈਲਿੰਗ ਰਾਤ ਨੂੰ ਤਕਰੀਬਨ 1:30 ਵਜੇ ਦੇ ਕਰੀਬ ਜਿਹੜੀ ਸ਼ੁਰੂ ਹੋਈ ਸੀ, ਉਹ ਤਕਰੀਬਨ 12, 12:30 ਵਜੇ ਦੁਪਹਿਰੇ ਆ ਕੇ ਉਹ ਬੰਦ ਹੁੰਦੀ ਹੈ।